ਪੰਜਾਬ ਕੇਸਰੀ ਜਗਬਾਣੀ ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪ ਕਲਾਂ ਦੇ ਵਿੱਚ ਖੜੇ ਆ ਤੇ ਦੱਸ ਦਈਏ ਕਿ ਇਲਾਕੇ ਦੇ ਵਿੱਚ ਜੋ ਨੌਜਵਾਨ ਮੁੰਡੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਇਸ ਵੇਲੇ ਇੱਕ ਸਖਤ ਜਿਹੜੀ ਨਾਕੇਬੰਦੀ ਕੀਤੀ ਹੋਈ ਹੈ। ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ। ਸਰ, ਜਿਹੜੀ ਨਾਕੇਬੰਦੀ ਹੈ ਤੇ ਅੱਜ ਲੱਗਦਾ ਵੀ ਇੱਥੇ ਬਹੁਤ ਸਖਤ ਨਾਕਾ ਲੱਗਾ ਹੈ, ਕਾਰਨ ਕੀ ਹੈ ਜੀ?
ਇਹ ਜਿਹੜਾ ਗਲਤ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਾਉਣ ਵਾਸਤੇ, ਤਾਂ ਕਿ ਕੋਈ ਗਲਤ ਐਕਟੀਵਿਟੀ ਨਾ ਹੋਵੇ, ਸਰਕਾਰ ਲੋਕਾਂ ਦੀ ਸੇਫਟੀ ਲਈ ਇਹ ਨਾਕਾਬੰਦੀ ਕੀਤੀ ਗਈ ਹੈ। ਤੇ ਜਿਹੜੇ ਨੌਜਵਾਨ ਬੱਚੇ ਆ, ਫੋਨ ਸੁਣਦੇ ਆ ਜਾਂ ਗਲਤ ਤਰ੍ਹਾਂ ਪਟਾਕੇ ਮਾਰਦੇ ਆ, ਉਹਨਾਂ ਤੇ ਸਖਤ ਕਾਰਵਾਈ ਕਰਨ ਵਾਸਤੇ ਇਹ ਨਾਕਾ ਲਾਇਆ ਹੋਇਆ ਹੈ।
ਤੇ ਖਾਸ ਤੌਰ ਤੇ ਦੇਖਿਆ ਗਿਆ ਹੈ ਡੀਜੀਪੀ ਸਪੈਸ਼ਲ ਜਿਹੜੇ ਟ੍ਰੈਫਿਕ ਦੇ ਨੇ ਤੇ ਉਹਨਾਂ ਨੇ ਬੜੀਆਂ ਹਦਾਇਤਾਂ ਦਿੱਤੀਆਂ ਨੇ ਪੰਜਾਬ ਪੁਲਿਸ ਨੂੰ ਵੀ ਕਿ ਹੁਣ ਜਿਹੜੇ Modification ਕੀਤੀ ਹੋਈ ਹੈ ਜਿਨ੍ਹਾਂ ਵੀ ਵਾਹਨਾਂ ਦੀ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤੇ ਤੁਹਾਡੇ ਵੱਲੋਂ ਉਹਨਾਂ ਦੇ ਉੱਤੇ ਕੀ ਕੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ?
ਅਸੀਂ ਇਹਦਾ ਖਾਸ ਧਿਆਨ ਰੱਖਦੇ ਹਾਂ। ਮੋਡੀਫਾਈ ਜਿਹੜੇ ਗੱਡੀਆਂ, ਉਹਦੇ ਨਾਲ ਜਿਹੜਾ ਪੰਜਾਬ ਦਾ ਮਤਲਬ ਮਾਹੌਲ ਖਰਾਬ ਹੁੰਦਾ ਹੈ, ਹਰ ਬੰਦਾ ਆਪੋ ਆਪਣੀ ਗੱਡੀਆਂ ਨੂੰ ਗਲਤ ਸ਼ੇਪ ਦੇਈ ਫਿਰਦਾ ਹੈ। ਉਹਦੇ ਬਾਊਂਡ ਕਰਦੇ ਆ ਗੱਡੀਆਂ ਨੂੰ, ਜੁਰਮਾਨੇ ਕਰਦੇ ਆ ਔਰ ਸਖਤੀ ਨਾਲ ਉਹਨਾਂ ਨੂੰ ਵੀ ਅੱਗੇ ਵਧਣ ਨਾ ਤੇ ਲੋਕ ਇਸ ਚੀਜ਼ ਤੋਂ ਵੱਲੋਂ ਹਟ ਜਾਣ, ਪੂਰਾ ਕਰ ਰਹੇ ਹਾਂ ਅਸੀਂ, ਪਾਬੰਦ ਕਰ ਰਹੇ ਹਾਂ ਲੋਕਾਂ ਨੂੰ।
ਤੇ ਮੋਡੀਫਾਈ ਜੋ ਵਹੀਕਲ ਨੇ, ਉਹਨਾਂ ਦੇ ਵਿੱਚ ਕੀ ਕੀ ਹੈ ਜਿਹੜਾ Modification ਦੇ ਅੰਡਰ ਆਉਂਦਾ ਹੈ, ਉਹ ਜਿਹਦਾ ਚਲਾਨ ਕੱਟਿਆ ਜਾਂਦਾ ਹੈ?
ਉਹਦੇ ਵਿੱਚ ਜਿਵੇਂ ਸਲੈਂਸਰ, ਅੱਗੇ ਫੌਗ ਲਾਈਟਾਂ, ਵੱਡੀਆਂ ਲਾਈਟਾਂ ਲਾ ਲੈਂਦੇ ਆ ਜਾਂ ਉੱਤੇ ਜਿਹੜਾ ਉਹ ਲਾ ਦਿੰਦੇ ਹੈਂਗਰ ਜਿਹਾ ਉੱਪਰ। ਕੋਈ ਵੀ ਗੱਡੀ ਜਿਹੜੀ ਨੈਚੁਰਲ ਗੱਡੀ ਦੇ ਨਾਲ ਲਹਿਦਾ ਚੀਜ਼ ਆਪਾਂ ਬਣਾਉਣੇ ਆ, ਟਾਇਰ ਚੌੜੇ ਪਾ ਲੈਣੇ ਆ, ਸਾਰੇ ਤਰ੍ਹਾਂ ਨੂੰ ਇਹ ਵਿੱਚ ਮੋਡੀਫਾਈ ਗੱਡੀਆਂ ਦੇ ਵਿੱਚ ਆਉਂਦਾ ਹੈ। ਸਾਰਿਆਂ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਦੇਖਿਆ ਜਾਂਦਾ ਕਿ ਇਸ ਇਲਾਕੇ ਦੇ ਲੋਕਾਂ ਦੀ ਸ਼ਿਕਾਇਤ ਵੀ ਅਕਸਰ ਇਹੀ ਹੁੰਦੀ ਹੈ ਕਿ ਕੁਝ ਜਿਹੜੇ ਸ਼ਰਾਰਤੀ ਨੌਜਵਾਨ ਲੜਕੇ ਨੇ, ਉਹ ਬੁਲਟ ਦੇ ਪਟਾਕੇ ਮਾਰਦੇ ਫਿਰਦੇ ਨੇ ਜਾਂ ਫਿਰ ਵੱਡੇ ਹਾਰਨ ਲਗਾ ਕੇ ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਦੇ ਉੱਤੇ ਕੀ ਕਾਰਵਾਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗੀ?
ਅਸੀਂ ਆਪਣੇ ਸਾਰੇ ਮੁਲਾਜ਼ਮ ਸਾਡੇ ਸਿਵਲ ਕੱਪੜਿਆਂ ਵਿੱਚ ਲਾਏ ਆ।
ਅਸੀਂ ਪਹਿਲਾਂ ਰੇਕੀ ਕਰਦੇ ਹਾਂ ਤਾਂ ਕਿ ਗਲਤ ਕਿਸੇ ਬੱਚੇ ਤੇ ਕਾਰਵਾਈ ਨਾ ਹੋ ਜੇ। ਇਸ ਕਰਕੇ ਪਹਿਲਾਂ ਰੇਕੀ ਕਰਕੇ ਨੰਬਰ ਨੋਟ ਕਰਦੇ ਹਾਂ, ਫਿਰ ਉਸ ਮੋਟਰਸਾਈਕਲ ਨੂੰ ਜ਼ਬਤ ਕਰਦੇ ਹਾਂ ਤੇ ਉਹਦੇ FIR ਦਰਜ ਵੀ ਕਰਦੇ ਹਾਂ। ਇਸ ਕਰਕੇ ਬੁਲਟ ਵਾਲਾ ਕੋਈ ਬੰਦਾ, ਬੱਚਾ ਇਸ ਤਰ੍ਹਾਂ ਪਟਾਕੇ ਨਹੀਂ ਮਾਰ ਸਕਦਾ ਉਹਤੇ।
ਲੋਕਾਂ ਨੂੰ ਤੇ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਪੰਜਾਬ ਸਾਡੀ ਆਪਦੀ ਧਰਤੀ ਹੈ। ਇੱਥੋਂ ਦੇ ਨੂੰ ਹਰਾ ਭਰਾ ਰੱਖਣ ਵਾਸਤੇ, ਵਧੀਆ ਰੱਖਣ ਵਾਸਤੇ ਸ਼ਾਂਤੀ ਬਣਾਈ ਰੱਖੀ ਜਾਵੇ ਤੇ ਤਾਂ ਕਿ ਗਲਤ ਚੀਜ਼ਾਂ ਅਨਸਰਾਂ ਤੋਂ ਬਚਿਆ ਜਾ ਸਕੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤੇ ਇਹ ਸਨ ਜੀ, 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 ਇਹ ਸਨ ਥਾਣਾ ਮੁਖੀ ਸਦਰ ਅਹਿਮਦਗੜ੍ਹ ਪੁਸ਼ਪਿੰਦਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਜੋ ਵੀ ਸ਼ਰਾਰਤੀ ਅਨਸਰ ਇਸ ਵੇਲੇ ਹੁੱਲੜਬਾਜ਼ੀਆਂ ਕਰਦੇ ਫਿਰਦੇ ਨੇ ਬਾਜ਼ਾਰਾਂ ਦੇ ਵਿੱਚ, ਜਾਂ ਫਿਰ ਜੋ Modification ਜਿਹੜੀ ਜਿਨ੍ਹਾਂ ਦੀ ਕੀਤੀ ਹੋਈ ਆ ਵਹੀਕਲਾਂ ਦੇ ਉੱਤੇ, ਤੇ ਉਹਨਾਂ ਦੇ ਵੱਲੋਂ ਸਖਤ ਨਿਰਦੇਸ਼ਾਂ ਦੇ ਅਨੁਸਾਰ ਉਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਨਾਲ ਦੀ ਨਾਲ ਨੌਜਵਾਨਾਂ ਨੂੰ ਸਮਝਾਇਆ ਵੀ ਜਾ ਰਿਹਾ ਹੈ ਕਿ ਉਹ ਇਹ ਜੋ ਸ਼ਰਾਰਤਾਂ ਨੇ, ਹੁੱਲੜਬਾਜ਼ੀਆਂ ਨੇ, ਇਹ ਨਾ ਕਰਨ।
ਆਪਣੇ ਕੋਲ।
ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਜਗਬਾਣੀ ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ। ਪੰਜਾਬ ਕੇਸਰੀ ਜਗਬਾਣੀ ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪ ਕਲਾਂ ਦੇ ਵਿੱਚ ਖੜੇ ਆ ਤੇ ਦੱਸ ਦਈਏ ਕਿ ਇਲਾਕੇ ਦੇ ਵਿੱਚ ਜੋ ਨੌਜਵਾਨ ਮੁੰਡੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਇਸ ਵੇਲੇ ਇੱਕ ਸਖਤ ਜਿਹੜੀ ਨਾਕੇਬੰਦੀ ਕੀਤੀ ਹੋਈ ਹੈ। ਸਾਡੇ ਨਾਲ SHO ਸਾਹਿਬ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ। ਸਰ, ਜਿਹੜੀ ਨਾਕੇਬੰਦੀ ਹੈ ਤੇ ਅੱਜ ਲੱਗਦਾ ਵੀ ਇੱਥੇ ਬਹੁਤ ਸਖਤ ਨਾਕਾ ਲੱਗਾ ਹੈ, ਕਾਰਨ ਕੀ ਹੈ ਜੀ?
ਇਹ ਜਿਹੜਾ ਗਲਤ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਾਉਣ ਵਾਸਤੇ, ਤਾਂ ਕਿ ਕੋਈ ਗਲਤ ਐਕਟੀਵਿਟੀ ਨਾ ਹੋਵੇ, ਸਰਕਾਰ ਲੋਕਾਂ ਦੀ ਸੇਫਟੀ ਲਈ ਇਹ ਨਾਕਾਬੰਦੀ ਕੀਤੀ ਗਈ ਹੈ। ਤੇ ਜਿਹੜੇ ਨੌਜਵਾਨ ਬੱਚੇ ਆ, ਫੋਨ ਸੁਣਦੇ ਆ ਜਾਂ ਗਲਤ ਤਰ੍ਹਾਂ ਪਟਾਕੇ ਮਾਰਦੇ ਆ, ਉਹਨਾਂ ਤੇ ਸਖਤ ਕਾਰਵਾਈ ਕਰਨ ਵਾਸਤੇ ਇਹ ਨਾਕਾ ਲਾਇਆ ਹੋਇਆ ਹੈ।
ਤੇ ਖਾਸ ਤੌਰ ਤੇ ਦੇਖਿਆ ਗਿਆ ਹੈ DGP special ਜਿਹੜੇ ਟ੍ਰੈਫਿਕ ਦੇ ਨੇ, ਤੇ ਉਹਨਾਂ ਨੇ ਬੜੀਆਂ ਹਦਾਇਤਾਂ ਦਿੱਤੀਆਂ ਨੇ ਪੰਜਾਬ ਪੁਲਿਸ ਨੂੰ ਵੀ ਕਿ ਹੁਣ ਜਿਹੜੇ Modification ਕੀਤੀ ਹੋਈ ਹੈ ਜਿਨ੍ਹਾਂ ਵੀ ਵਾਹਨਾਂ ਦੀ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤੇ ਤੁਹਾਡੇ ਵੱਲੋਂ ਉਹਨਾਂ ਦੇ ਉੱਤੇ ਕੀ ਕੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ?
ਅਸੀਂ ਇਹਦਾ ਖਾਸ ਧਿਆਨ ਰੱਖਦੇ ਹਾਂ, ਮੋਡੀਫਾਈ ਜਿਹੜੇ ਗੱਡੀਆਂ, ਉਹਦੇ ਨਾਲ ਜਿਹੜਾ ਪੰਜਾਬ ਦਾ ਮਤਲਬ ਮਾਹੌਲ ਖਰਾਬ ਹੁੰਦਾ ਹੈ, ਹਰ ਬੰਦਾ ਆਪੋ ਆਪਣੀ ਗੱਡੀਆਂ ਨੂੰ ਗਲਤ ਸ਼ੇਪ ਦੇਈ ਫਿਰਦਾ ਹੈ। ਉਹਦੇ ਬਾਉਂਡ ਕਰਦੇ ਆ ਗੱਡੀਆਂ ਨੂੰ, ਜੁਰਮਾਨੇ ਕਰਦੇ ਆ ਔਰ ਸਖਤੀ ਨਾਲ ਉਹਨਾਂ ਨੂੰ ਵੀ ਅੱਗੇ ਵਧਣ ਨਾ ਤੇ ਲੋਕ ਇਸ ਚੀਜ਼ ਤੋਂ ਵੱਲੋਂ ਹਟ ਜਾਣ। ਪੂਰਾ ਇਹ ਕਰ ਰਹੇ ਹਾਂ ਅਸੀਂ, ਪਾਬੰਦ ਕਰ ਰਹੇ ਹਾਂ ਲੋਕਾਂ ਨੂੰ।
ਤੇ ਮੋਡੀਫਾਈ ਜੋ ਵਹੀਕਲ ਨੇ, ਉਹਨਾਂ ਦੇ ਵਿੱਚ ਕੀ ਕੀ ਹੈ ਜਿਹੜਾ Modification ਦੇ ਅੰਡਰ ਆਉਂਦਾ ਹੈ, ਉਹ ਜਿਹਦਾ ਚਲਾਨ ਕੱਟਿਆ ਜਾਂਦਾ ਹੈ?
ਉਹਦੇ ਵਿੱਚ ਜਿਵੇਂ ਸਲੈਂਸਰ, ਅੱਗੇ ਫੌਗ ਲਾਈਟਾਂ, ਵੱਡੀਆਂ ਲਾਈਟਾਂ ਲਾ ਲੈਂਦੇ ਆ ਜਾਂ ਉੱਤੇ ਜਿਹੜਾ ਉਹ ਲਾ ਦਿੰਦੇ ਹੈਂਗਰ ਜਿਹਾ ਉੱਪਰ। ਕੋਈ ਵੀ ਗੱਡੀ ਜਿਹੜੀ ਨੈਚੁਰਲ ਗੱਡੀ ਦੇ ਨਾਲ ਲਹਿਦਾ ਚੀਜ਼ ਆਪਾਂ ਬਣਾਉਣੇ ਆ, ਟਾਇਰ ਚੌੜੇ ਪਾ ਲੈਣੇ ਆ, ਸਾਰੇ ਤਰ੍ਹਾਂ ਨੂੰ ਇਹ ਵਿੱਚ ਮੋਡੀਫਾਈ ਗੱਡੀਆਂ ਦੇ ਵਿੱਚ ਆਉਂਦਾ ਹੈ। ਸਾਰਿਆਂ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਦੇਖਿਆ ਜਾਂਦਾ ਕਿ ਇਸ ਇਲਾਕੇ ਦੇ ਲੋਕਾਂ ਦੀ ਸ਼ਿਕਾਇਤ ਵੀ ਅਕਸਰ ਇਹੀ ਹੁੰਦੀ ਹੈ ਕਿ ਕੁਝ ਜਿਹੜੇ ਸ਼ਰਾਰਤੀ ਨੌਜਵਾਨ ਲੜਕੇ ਨੇ, ਉਹ ਬੁਲਟ ਦੇ ਪਟਾਕੇ ਮਾਰਦੇ ਫਿਰਦੇ ਨੇ ਜਾਂ ਫਿਰ ਵੱਡੇ ਹਾਰਨ ਲਗਾ ਕੇ ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਦੇ ਉੱਤੇ ਕੀ ਕਾਰਵਾਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗੀ?
ਅਸੀਂ ਆਪਣੇ ਸਾਰੇ ਮੁਲਾਜ਼ਮ ਸਾਡੇ ਸਿਵਲ ਕੱਪੜਿਆਂ ਵਿੱਚ ਲਾਏ ਆ। ਅਸੀਂ ਪਹਿਲਾਂ ਰੇਕੀ ਕਰਦੇ ਆ ਤਾਂ ਕਿ ਗਲਤ ਕਿਸੇ ਬੱਚੇ ਤੇ ਕਾਰਵਾਈ ਨਾ ਹੋ ਜੇ। ਇਸ ਕਰਕੇ ਪਹਿਲਾਂ ਰੇਕੀ ਕਰਕੇ ਨੰਬਰ ਨੋਟ ਕਰਦੇ ਆ, ਫਿਰ ਉਸ ਮੋਟਰਸਾਈਕਲ ਨੂੰ ਜ਼ਬਤ ਕਰਦੇ ਆ ਤੇ ਉਹਦੇ FIR ਦਰਜ ਵੀ ਕਰਦੇ ਆ। ਇਸ ਕਰਕੇ ਬੁਲਟ ਵਾਲਾ ਕੋਈ ਬੰਦਾ, ਬੱਚਾ ਇਸ ਤਰ੍ਹਾਂ ਪਟਾਕੇ ਨਹੀਂ ਮਾਰ ਸਕਦਾ ਉਹਦੇ।
ਲੋਕਾਂ ਨੂੰ ਤੇ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਪੰਜਾਬ ਸਾਡੀ ਆਪ ਦੀ ਧਰਤੀ ਹੈ। ਇੱਥੋਂ ਦੇ ਨੂੰ ਹਰਾ ਭਰਾ ਰੱਖਣ ਵਾਸਤੇ, ਵਧੀਆ ਰੱਖਣ ਵਾਸਤੇ ਸ਼ਾਂਤੀ ਬਣਾਈ ਰੱਖੀ ਜਾਵੇ ਤੇ ਤਾਂ ਕਿ ਗਲਤ ਚੀਜ਼ਾਂ ਅਨਸਰਾਂ ਤੋਂ ਬਚਿਆ ਜਾ ਸਕੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤੇ ਇਹ ਸਨ ਜੀ, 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 ਇਹ ਸਨ ਥਾਣਾ ਮੁਖੀ ਸਦਰ ਅਹਿਮਦਗੜ੍ਹ ਪੁਸ਼ਪਿੰਦਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਜੋ ਵੀ ਸ਼ਰਾਰਤੀ ਅਨਸਰ ਇਸ ਵੇਲੇ ਹੁੱਲੜਬਾਜ਼ੀਆਂ ਕਰਦੇ ਫਿਰਦੇ ਨੇ ਬਾਜ਼ਾਰਾਂ ਦੇ ਵਿੱਚ, ਜਾਂ ਫਿਰ ਜੋ Modification ਜਿਹੜੀ ਜਿਨ੍ਹਾਂ ਦੀ ਕੀਤੀ ਹੋਈ ਆ ਵਹੀਕਲਾਂ ਦੇ ਉੱਤੇ, ਤੇ ਉਹਨਾਂ ਦੇ ਵੱਲੋਂ ਸਖਤ ਨਿਰਦੇਸ਼ਾਂ ਦੇ ਅਨੁਸਾਰ ਉਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਨਾਲ ਦੀ ਨਾਲ ਨੌਜਵਾਨਾਂ ਨੂੰ ਸਮਝਾਇਆ ਵੀ ਜਾ ਰਿਹਾ ਹੈ ਕਿ ਉਹ ਇਹ ਜੋ ਸ਼ਰਾਰਤਾਂ ਨੇ, ਹੁੱਲੜਬਾਜ਼ੀਆਂ ਨੇ, ਇਹ ਨਾ ਕਰਨ।
ਰਹਿ ਗਿਆ ਆਪਣੇ ਕੋਲ।
ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਜਗਬਾਣੀ ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼।